ਹਾਂਜੀ ਬੇਰੇ ਬਲੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਾਇ ਹੈ ਉਸ ਤੋਂ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮਕੇਰੀਆਂ ਹਲਕੇ ਤੋਂ ਕਿਸੇ ਲਈ ਕਈ ਸਾਲਾਂ ਤੋਂ ਜੋ ਮੰਗ ਚਗੀ ਕਈ ਸਰਕਾਰਾਂ ਆਈਆਂ ਕਈ ਗਈਆਂ ਲੇਕਿਨ ਇਹ ਮੰਗ ਪੂਰੀ ਨਹੀਂ ਹੋਈ ਤੇ ਤਿੰਨ ਸਾਲ ਤੋਂ ਸਾਡੀ ਇਹ ਪੂਰੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਕੰਪਲੀਟ ਕਰਾਈਏ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਮਕੇਰੀਆਂ ਹਲਕੇ ਦੇ ਹਸਪਤਾਲ ਮਕੇਰੀਆਂ ਵਿਖੇ ਅੱਜ 4 ਕਰੋੜ ਦੀ ਲਗਭਗ ਲਾਗਤ ਨਾਲ ਐਮਰਜੈਂਸੀ ਔਡ ਬਣ ਰਿਹਾ ਟ੍ਰੋਮਾ ਸੈਂਟਰ ਬਣ ਰਿਹਾ ਹੈ ਔਰ ਬਿਲਡਿੰਗ ਪੂਰੀ ਰੀਨੋਵੇਟ ਹੋ ਰਹੀ ਹੈ 9 ਮਹੀਨੇ ਦੇ ਟਾਈਮ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ ਅੱਜ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ ਸਾਡੇ ਨਾਲ ਜੋ ਠੇਕੇਦਾਰ ਸਾਹਿਬ ਨੇ ਉਹ ਵੀ ਖੜੇ ਨੇ ਔਰ ਪੰਜਾਬ ਸਰਕਾਰ ਦੀ ਪੂਰੀ ਔਰ ਅ ਕੋਸ਼ਿਸ਼ ਰਹੇਗੀ ਕਿ 9 ਮਹੀਨਿਆਂ ਦੇ ਵਿੱਚ ਇਹ ਕੰਮ ਖਤਮ ਕਰਾ ਕੇ ਇਹ ਹਸਪਤਾਲ ਨੂੰ ਰੈਨੋਵੇਟ ਕਰਕੇ 65 ਬੈੱਡ ਤੋਂ 100 ਬੈੱਡ ਦਾ ਹਸਪਤਾਲ ਬਣ ਰਿਹਾ ਹੈ ਪੂਰੀ ਐਮਰਜੈਂਸੀ ਔਡ ਬਣ ਰਹੀ ਹੈ ਨਵੀਆਂ ਉਸਟਰ ਡਿਗਰੀਡ ਹੋਣਗੀਆਂ ਨਵੇਂ ਡਾਕਟਰ ਆਣਗੇ ਇਹਨਾਂ ਡਾਕਟਰ ਆਉਣਗੇ ਤਾਂ ਕਿ ਸਾਡੇ ਮਕੇਰੀਆਂ ਹਲਕੇ ਦੇ ਨਾਲ-ਨਾਲ ਇੱਥੋਂ ਜੁਟੀ ਰੋਡ ਤੇ ਆਉਣ ਜਾਣ ਵਾਲਿਆਂ ਨੂੰ ਵੀ ਇਸ ਦੀ ਸਹੂਲਤ ਮਿਲੇਗੀ ਔਰ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ ਮੈਂ ਆਪਣੇ ਮਕੇਰੀਆਂ ਹਲਕੇ ਵੱਲੋਂ ਸਾਡੀ ਆਪਣੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਜਿਹਨਾਂ ਨੇ ਤਿੰਨ ਸਾਲ ਤੇ ਅਸੀਂ ਲੱਗੇ ਹੋਏ ਸੀ ਮੰਗਰ ਕਿ ਮੈਨੂੰ ਬਹੁਤ ਇੱਕ ਬਹੁਤ ਸ਼ੌਕ ਸੀਗਾ ਕਿ ਸਾਡੇ 5 ਸਾਲ ਦੇ ਮੌਕੇ ਦੇ ਵਿੱਚ ਵਿੱਚ ਹੀ ਇਹ ਹਸਪਤਾਲ ਅਪਗ੍ਰੇਡ ਹੋ ਜੇ ਜਿਹੜਾ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ ਥੈਂਕ ਯੂ ਵੈਰੀ ਮਚ ਮੈਂ ਮਕਦਾਨੀ ਸਾਹਿਬ ਦਾ ਤੇ ਆਮਾਨੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਤੇ ਇਸ ਹਸਪਤਾਲ 75 ਬੈੱਡ ਤੋਂ 100 ਬੈੱਡ ਹੋਣ ਜਾ ਰਿਹਾ ਜਿਸ ਦੇ ਵਿੱਚ ਟ੍ਰੋਮਾ ਵਾਰਡ ਵੀ ਬਣੇਗਾ ਆ ਡੈਲਸੀ ਸ਼ਹਿਰੋਂ ਵੀ ਸ਼ੁਰੂ ਹੋਣਗੀਆਂ ਐਮਸੀਆ 42 ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਲੀ ਫੈਸਿਲਿਟੀਆਂ ਹੋਣਗੀਆਂ ਠੀਕ ਹੈ ਤੇ ਕਿੰਨੇ ਏਰੀਆ ਨੂੰ ਫਾਇਦਾ ਹੋਏਗਾ ਕਿਉਂਕਿ ਇਹ ਤੀਜੇ ਹਾਈਵੇ ਤੇ ਪੈਂਦਾ ਆ ਤੇ ਲਾਗੀ ਸਾਡੇ ਸਾਡਾ ਹਸਪਤਾਲ ਹੈ ਘੱਟੋ ਘੱਟ 300 ਇਹਨੂੰ ਪਿੰਡ ਪਿੰਦੇ ਆ ਹਮਾਚਲ ਦੇ ਏਰੀਆ ਪੈਂਦਾ ਉਹ ਸ਼ੇਰੀਆ ਗੁਰਦਾਸਪੁਰ ਦਾ ਵੀ ਇੱਥੇ ਆਉਂਦਾ ਬਾਕੀ ਨੈਸ਼ਨਲ ਹਾਈਵੇ ਨੰਬਰ 44 ਹੈਗਾ ਜਿੱਥੇ ਬਹੁਤ ਜ਼ਿਆਦਾ ਭੀੜ ਭੜਕਾ ਰਹਿੰਦਾ ਹੈ ਦੁਰਘਟਨਾਵਾਂ ਕਾਪੀਆਂ ਹੁੰਦੀਆਂ ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਹੈ